ਲਓ ਜੀ, ਦੇਖੋ ਬਿਹਾਰ ਦੇ ਪਿੰਡ ਤੇ ਆਪਾਂ ਉੱਪਰ ਛੱਤ ਤੇ ਆਏ ਆ। ਆ ਕਣਕ ਵੱਢੀ ਹੋਈ ਆ, ਹੜੰਬਿਆਂ ਨਾਲ ਕੱਢਣਗੇ। ਇਹ ਪਿੰਡ ਦਾ ਵਿਊ ਆ ਜੀ, ਚੈੱਕ ਕਰੋ। ਹਾਂਜੀ, ਅੱਜ ਫਿਰ ਆਪਣਾ ਅਗਲਾ ਦਿਨ ਸਟਾਰਟ ਆ ਤੇ ਗੱਡੀ ਦੀ ਅੱਜ ਸਵੇਰੇ ਹੀ ਸੈਲਫ ਵੱਜ ਗਈ। ਤੇ ਅੱਜ ਸਾਡੀਆਂ ਸੰਗਤਾਂ ਕਹਿੰਦੀਆਂ ਜੋ ਸਾਡੇ ਕੰਮ ਕਰਦੇ ਸੀ, ਜਿਨ੍ਹਾਂ ਨੇ ਸਾਰੀ ਉਮਰ ਸਾਡੇ ਕੰਮ ਕੀਤਾ, ਉਹਨਾਂ ਦੇ ਪਿੰਡ ਜਾ ਕੇ ਆਉਣਾਗਾ। ਤੇ ਅੱਜ ਚੱਲੇ ਆ ਅਸੀਂ ਮੁਜ਼ੱਫਰਨਗਰ ਮਿਰਜ਼ਾਪੁਰ ਕੰਨੀ, ਸਾਡੇ ਭਈਆਂ ਦੇ ਪਿੰਡ। ਤੇ ਉਹ ਬਾਈ ਕਹਿੰਦਾ ਵੀ ਮੈਨੂੰ ਛੋਟੇ ਹੁੰਦੇ ਨੇ ਖੜਾਉਂਦਾ ਹੁੰਦਾ ਸੀਗਾ। ਹਾਂਜੀ, ਕਿੱਧਰ ਚੱਲੇ ਅੱਜ?
हम चले हैं अपने बंदा साहब के पिंड में मिलने उनको।
ਅੱਛਾ, ਮੁਜ਼ੱਫਰਪੁਰ ਮੈਂ।
हाँ, मुजफ्फरपुर में।
ਠੀਕ ਆ, ਵਲੌਗ ਨਾਲ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਫਿਰ ਅੱਜ
ਉਹਨਾਂ ਤੁਹਾਨੂੰ ਬਿਹਾਰ ਦੇ ਅੰਦਰੂਨੀ ਪਿੰਡ।
ਬਿਹਾਰ ਦੇ ਅੰਦਰੂਨੀ ਪਿੰਡ।
ਆਹ ਗੱਟੇ ਟੌਫੀਆਂ ਦੇ ਲੈ ਕੇ ਚੱਲੇ ਉਹਨਾਂ ਨੂੰ ਬੱਚਿਆਂ ਖਾਤਰ ਦੋ ਗੱਟੇ ਭਰੇ ਆਏ।
ਤੇ ਆ ਬੱਚਿਆਂ ਖਾਤਰ ਬਾਈ ਹੁਣੀ ਲੈ ਕੇ ਚੱਲੇ ਆ ਉਹਨਾਂ ਦੇ ਖਾਣ ਨੂੰ।
ਬੂਟ ਬਾਟ ਪਾ ਲਈ ਆਪਦੇ।
ਤੇ ਉਹ ਇਹ ਲੋਰਾਂ 'ਚ ਫਿਰਦੇ ਸੀ ਜਮਾਂ ਹੀ ਐ ਚੱਪਲਾਂ 'ਚ, ਤੇ ਹੁਣ ਉੱਥੇ ਜਾਣ ਲੱਗੇ, ਕਹਿੰਦੇ ਅਸੀਂ ਤਿਆਰ ਤਿਉਰ ਹੋ ਕੇ ਜਾਵਾਂਗੇ, ਬੂਟ ਬਾਟ ਪਾ ਕੇ ਐਨ।
ਆ ਜਾਓ ਫਿਰ ਮਿਲਦੇ ਆ।
ਚਲੋ ਆ ਜਾਓ, ਫਿਰ ਮਿਲਦੇ ਆ ਅੱਗੇ ਨਾਲ ਨਾਲ। ਲਓ ਜੀ, ਦੇਖੋ, ਚੈੱਕ ਕਰੋ ਬ੍ਰਿਜ ਆ, ਇਹ ਪਟਨਾ ਤੋਂ ਮੁਜ਼ੱਫਰਪੁਰ ਤੇ ਗੰਗਾ ਦੀ ਕ੍ਰਾਸਿੰਗ।
ਇਹ ਕੇਜੀਐਫ
ਕਰਦੇ ਗੰਗਾ ਦੇ।
ਖੇਤੀ ਕਰਦੇ ਆ, ਜਦੋਂ ਕਹਿੰਦੇ ਗੰਗਾ ਫਲੋ ਵੱਧ ਜਾਂਦਾ ਤਾਂ ਸਾਰੇ ਉੱਠ ਕੇ
ਉਹ ਗੰਗਾ ਤਾਂ ਬੰਨ ਹੀ ਹੈ ਇੱਧਰ ਨੂੰ ਦੇਖ ਲਾ ਉਹਦਾ।
ਹੂੰ
ਚਲੇ ਜਾਂਦੇ। ਇਹਨਾਂ ਦੀਆਂ ਆਪਦੀਆਂ ਕਿਸ਼ਤੀਆਂ ਰੱਖੀਆਂ ਹੋਈਆਂ ਲੋਕਾਂ ਦੀਆਂ। ਬਾਕੀ ਤੁਹਾਨੂੰ ਟਾਈਮ ਟਾਈਮ ਤੇ ਦਿਖਾਉਂਦੇ ਰਵਾਂਗੇ ਹੋਰ ਅਲੱਗ-ਅਲੱਗ ਚੀਜ਼ਾਂ, ਸਾਡੇ ਵਲੌਗ ਨਾਲ ਬਣੇ ਰਹੋ।
ਇੱਥੇ ਤੱਕ ਜਾਮ ਲੱਗਿਆ ਹੋਇਆ।
ਹਾਂਜੀ, ਤੇ ਹੁਣ ਅਸੀਂ ਪਹੁੰਚ ਗਏ ਹਾਂ ਮੁਜ਼ੱਫਰਪੁਰ, ਜਿਹੜਾ ਆਪਾਂ ਵੈਬ ਸੀਰੀਜ਼ ਆਨਲਾਈਨ ਜੋ ਵੀ ਦੇਖਦੇ ਆ, ਉਹਦੇ ਚ ਕ੍ਰਾਈਮ ਸਿਟੀ ਜਿਹਨੂੰ ਕਹਿੰਦੇ ਆ, ਵੱਡਾ ਸ਼ਹਿਰ ਆ ਕਾਫੀ।
ਜ਼ਿਲ੍ਹਾ ਮੁਜ਼ੱਫਰਪੁਰ,
ਤੇ ਹੁਣ ਆਪਾਂ ਕਿੰਨੀ ਦੂਰ ਰਹਿ ਗਿਆ ਆਪਣੇ ਭਾਈਆਂ ਦਾ ਪਿੰਡ?
ਤੀਹ ਕਿਲੋਮੀਟਰ ਰਹਿ ਗਿਆ।
ਤੀਹ ਕਿਲੋਮੀਟਰ।
ਬਸ ਤੀਹ ਚਾਲੀ ਕਿਲੋਮੀਟਰ ਰਹਿ ਗਿਆ। ਬਾਕੀ ਅਗਲੀ ਵੀਡੀਓ ਤੁਹਾਨੂੰ ਉੱਥੇ ਦਿਖਾਉਂਦੇ ਆ। ਦੇਖੋ ਜੀ, ਬੰਦਾ ਲੈਣ ਆ ਰਿਹਾ ਸਾਨੂੰ ਤੇ ਫੋਨ ਤੇ ਹੋ ਗਿਆ, ਕਹਿੰਦਾ मैंने आपको देख लिया, बस मैं आ रहा हूँ। ये बंदा लेने आया है हमें।
ਨਾਲ ਦੂਜਾ ਵਾ। ਅੱਛਾ, ਇਹ ਵੀ ਪੁਰਾਣਾ ਬੰਦਾ ਹੀ ਆ। ਉਹ ਕੈਸਾ ਹੈ? ਇਦਾਂ ਦੇਖੀ ਨਾ, ਬੁਲਟ ਤੇ ਆਏਗਾ।
ਚੱਲ
ਚੱਲ ਚੱਲ।
ਆ ਲਓ ਜੀ, ਹੁਣ ਬਸ ਉਹਨਾਂ ਦਾ ਪਿੰਡ ਆਉਣ ਵਾਲਾ ਹੀ ਹੈ ਜੀ, ਤੇ
ਤੇਰੇ ਤੇਰੇ ਖੇਤ
ਰਹਿ ਗਿਆ ਚਾਰ
ਅੱਗੇ ਉਹ ਲੈਣ ਆਏ ਹੋਏ ਆ ਸਾਨੂੰ, ਅੱਗੇ ਅੱਗੇ ਜਾ ਰਹੇ ਆ, ਇਹ ਪਿੱਛੇ ਪਿੱਛੇ ਆਪਾਂ ਜਾ ਰਹੇ ਆ। ਆ ਦੇਖੋ, ਏਰੀਆ ਦਿਖਾਉਂਦੇ ਆ ਤੁਹਾਨੂੰ।
ਘਰ ਆ ਗਿਆ ਬਿਹਾਰ ਦੇ।
ਆ ਘਰ ਆ ਬਿਹਾਰ ਦੇ, ਦੇਖੋ ਚੈੱਕ ਕਰੋ। ਪਰ ਸੜਕਾਂ ਕੁੱਲ ਮਿਲਾ ਕੇ ਵਧੀਆ ਬਣੀਆਂ ਪਿੰਡਾਂ ਨੂੰ, ਕੋਈ ਟੁੱਟੀ ਨਹੀਂ, ਕੋਈ ਕੁਛ ਨਹੀਂ।
ਮਤਲਬ ਠੀਕ ਆ। ਬੰਬ ਬੰਬ ਤੋੜ ਸੜਕ,
ਉਹ ਸੁਖਵੀਰ ਵਾਲੀਆਂ ਸੜਕਾਂ ਜਿਹੜੀਆਂ ਕਹਿੰਦੇ ਸੀ ਬੰਬ ਬਣਾ ਕੇ ਬੰਬ ਸਿੱਟੇ ਤਾਂ ਟੁੱਟਣੀਆਂ ਨਹੀਂ ਆ।
ਬੰਬ ਤੋੜ ਸੜਕ ਆ।
ਦੇਖੋ ਕਿੰਨਾ ਏਰੀਆ ਵਿਹਲਾ ਪਿਆ, ਦੇਖੋ।
ਜ਼ਮੀਨਾਂ ਦਿਖਾਓ ਜਾਂ ਪਹਿਲਾਂ ਨਹੀਂ ਕਣਕ ਵੱਢੀ ਉਹਨਾਂ ਨੇ।
ਉਹ ਯਾਰ ਕਣਕ ਦਾ ਤਾਂ ਦੇਖ ਲਾ, ਤੂੜੀ ਮਾੜੀ ਮਾੜੀ ਤੂੜੀ ਬਣੀ ਆ।
ਇਹ ਰੇਹ ਨਹੀਂ ਨਾ ਪਾਉਂਦੇ ਕਣਕਾਂ 'ਚ।
ਹਾਂ, ਬਿਲਕੁਲ ਆਰਗੈਨਿਕ ਖੇਤੀ ਕਰਦੇ ਆ।
ਬਿਲਕੁਲ
ਆ ਮੱਕੀ ਲੱਗੀ ਹੋਈ ਆ।
ਆਰਗੈਨਿਕ।
ਆਪਣਾ ਰਹਿ ਗਿਆ ਜੀ ਗਿਆਰਾਂ ਮਿੰਟਾਂ ਦਾ ਰਸਤਾ, ਗਿਆਰਾਂ ਮਿੰਟਾਂ 'ਚ ਉਹਨਾਂ ਦੇ ਪਿੰਡ ਪਹੁੰਚ ਜਾਂਗੇ। ਤੇ ਉਹ ਜਾਂਦੇ ਬੰਦੇ ਸਾਡੇ ਅੱਗੇ ਅੱਗੇ।
ਢੋਲ ਵਾਲੇ ਕਹਿੰਦੇ ਸੱਦ ਲਏ ਆ।
ਜ਼ਿਆਦੇ ਲੋਕ ਇੱਥੇ ਨੱਚਣ ਦੇ ਬਹੁਤ ਸ਼ੌਕੀਨ ਆ, ਡੀਜੇ ਡੂਜੇ ਬਹੁਤ ਮਿਲਦੇ ਆ।
ਡੀਜੇ ਡੂਜੇ ਬਹੁਤ ਫਿਰਦੇ ਆ ਇੱਥੇ।
ਸ਼ਹਿਰ ਜੇ ਵਧੀਆ ਆਏ ਸੀ ਵਿੱਚ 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 ਜਿਵੇਂ ਆਪਾਂ ਕਹਿੰਦੇ ਆ ਵੀ ਇੰਨੀ ਗਰੀਬੀ ਆ ਜਾਂ ਕੁਛ ਆ,
ਵਧੀਆ ਸ਼ਹਿਰ ਆ ਇਹ, ਰੌਣਕ। ਹਾਂ ਨਹੀਂ, ਰੌਣਕ ਰੌਣਕ ਹੈਗੀ ਖਾਸੀ ਨਾ।
ਅੰਬ ਬਹੁਤ ਉਧਰ ਯਾਰ, ਅੰਬਾਂ ਦਾ।
ਹਾਂ ਵੀ ਉਹ ਚੀਜ਼ ਨਹੀਂ। ਅੰਬ ਦੇ ਦਰਖਤ ਤੇ ਤੇਰੇ ਖੰਜੂਰਾਂ ਦੇ ਦਰਖਤ ਤੇ ਕੇਲੇ ਬਹੁਤ ਜ਼ਿਆਦਾ ਲੱਗੇ ਹੋਏ ਆ। ਗੱਡੀਆਂ ਯਾਰ ਸਕਾਰਪੀਓ ਬਹੁਤ ਜ਼ਿਆਦੇ ਆ।
ਹੂੰ
ਹਾਂ, ਆਹ ਵਧੀਆ ਕੋਠੀ ਪਾਈ ਕਿਸੇ ਨੇ, ਰੰਗ ਰੂੰਗ ਕੀਤਾ ਵਧੀਆ
ਹੂੰ ਆਹ
ਹਵੇ ਹਵੇਲੀ ਪਾਈ ਆ, ਹਵੇਲੀ
ਚੌੜ।
ਉੱਪਰ ਉਹ ਦੇਖੋ ਦੂਜੇ ਲਵਾਏ ਹੋਏ ਆ,
ਮੂਸੇ ਵਾਲੇ ਨਾਲ ਦੀ ਹਵੇਲੀ ਪਾਈ ਆ।
ਹਾਂ
ਸਟੀਲ ਦੇ ਲਵਾਏ ਹੋਏ ਸਾਰੇ।
ਲਓ ਜੀ ਪਹੁੰਚ ਗਏ ਆਪਾਂ।
ਹਾਂ, ਆ ਵੀ ਕੈਸਾ ਹੈ?
ਆ ਹੁਕਮ ਦਾ ਜੱਕਾ।
ਠੀਕ ਹੈ। ਕਿੱਧਰ ਜਾਣਾ ਹੈ?
इधर आ जाओ।
ਕਿੱਧਰ?
ਇਧਰ ਜਾਣਾ।
ਉਹ ਕਹਿੰਦਾ ਪਹਿਲਾਂ ਉਧਰ ਜਾਓ,
ਉਹ ਉਧਰ ਕਹਿੰਦਾ ਉਹ
ਉਹ ਤੇ ਦੰਗੇ ਹੋ ਗਏ। ਪਹਿਲਾਂ ਉਹ ਕਹਿੰਦਾ ਮੈਂ ਲੈ ਕੇ ਜਾਣਾ, ਉਹ ਕਹਿੰਦਾ ਮੈਂ ਲੈ ਕੇ
ਉਹ
ਆ ਇਧਰ ਆਇਆ, ਕੋਈ ਗੱਲ ਨਹੀਂ।
ਜਾਣਾ,
ਉਧਰ ਲੈ ਚਲੇ, ਉਧਰ ਲਾਏ ਪਹਿਲੇ। ਉਹ ਯਾਰ ਉਹ ਕਹਿੰਦਾ ਮੇਰੇ ਆ
ਉਹ ਕਹਿੰਦਾ ਮੈਂ ਲੈ ਕੇ ਜਾਣਾ, ਉਹ ਕਹਿੰਦਾ
ਓਏ ਉਹ ਚੱਲ ਕੋਈ ਨਾ, ਉਹ ਲੈਣਾ ਚੱਲ ਵੜਦੇ, ਕੋਈ ਨਾ, ਤੇਰੇ ਕੋ ਵੀ ਆਵਾਂਗੇ, ਸਾਰਾ ਕੁਝ ਜਾ ਕੇ ਜਾਵਾਂਗੇ।
ਆਤੇ ਆ, ਉਹ ਜਾਏ ਉਹਨੇ
ठंडी हो जाएगा यार, जरा जुगाड़ है।
ਉਹ ਸਾਰਾ ਕੁਝ ਆਵਾਂਗੇ, ਓਏ ਆਵਾਂਗੇ, ਕੋਈ ਨਹੀਂ ਆਵਾਂਗੇ।
ਕੋਈ ਨਾ ਉਹਨੇ ਜਾਏ। ਓਏ ਉਹ ਕਹਿੰਦਾ ਮੈਂ ਲੈਣ ਆਇਆ ਉਹਦੇ।
वो तो है ना, कोई गल दो मिनट ठंडी हो जाएगा।
ਚਲੋ ਉਹਨੂੰ ਮਾਰ ਲਾ ਆਵਾਜ਼ ਫਿਰ, ਹੋਰ ਕੀ ਆ।
ਕੈਸਾ ਹੈ? ਠੀਕ ਹੈ।
सामान ठंडी हो जाए और कोई चक्कर नहीं है।
ਕੋਈ ਠੰਡੀ ਤਾਂ ਨਹੀਂ ਤੇਰਾ ਸਮਾਨ ਆਉਣ ਦਿੰਦੇ।
ਉਹਨੇ ਠੰਡਾ ਖਾ ਲਾਂਗੇ, ਕੋਈ ਗੱਲ ਨਹੀਂ।
दो मिनट लगेगा।
ਉਹ ਮੁੜ ਕੇ ਉਹ ਆ ਗੌਰੀ,
ਹਾਂ ਆਹ ਦੇਖ ਲਾ, ਉਹਨੂੰ ਮਨਾ ਦੂੰ ਯਾਰ, ਸਾਨੂੰ ਕੋਈ ਚੱਕਰ ਨਹੀਂ।
ਉਹ ਮੋਟੂ ਕੈਸਾ ਹੈ? ਤੇ ਕਰੋਗੇ ਨਾ ਬਾਪ ਚਲੇ ਜਾਣਾ ਹੀ, ਦੇਖ ਲਾ।
आ जाओ सरदार जी।
ਗੱਡੀ ਅੱਧੇ ਇੱਧਰ ਆ ਜਾਈਏ, ਅੱਧੇ ਇੱਧਰ ਆ ਜਾਈਏ।
ਚੱਲ ਚੱਲ ਆ ਗਏ। ਓ ਗੌਰੀ
ਇਹ ਕਹਿੰਦਾ ਵੀ ਪਹਿਲਾਂ ਸਾਡੇ ਨਾਲ ਚੱਲੋ।
ਘੂਮਨਾ ਹੈ।
ਚਲ ਆ ਰਹੇ ਉਹ ਆ ਰਿਹਾ। ਓਏ ਉਹ ਕਹਿੰਦਾ ਮੇਰੇ ਨਾਲ ਚੱਲ, ਦੱਸ ਕੀ ਕਰੇ।
ਓਏ ਬਾਪ ਜਾਣਾ ਬੜਾ, ਦੇਖ ਲੈ ਇੱਥੋਂ ਬਾਪ ਜਾਣਾ ਕੇ ਦੇਖ ਲੈ ਕਿਤਾ। ਓਏ ਇਹ ਤਾਂ ਲੜੀ ਜਾਂਦੇ ਆਪਸ ਵਿੱਚ, ਕਹਿੰਦੇ ਮੇਰੇ ਪਾਸ ਆ, ਮੇਰੇ ਪਾਸ ਆ।
ਨਹੀਂ ਉਹ ਲੜ ਰਿਹਾ, ਉਹ ਤਾਂ ਮੇਰੇ ਪਾਸ ਆ, ਉਹ ਮੇਰੇ ਪਾਸ ਆਓ।
ਲਓ ਜੀ ਇੱਕ ਹੋਰ ਸਾਡਾ ਪੁਰਾਣਾ ਸਾਥੀ ਮਿੱਤਰ ਕੰਮ ਵਾਲਾ ਮਿਲਿਆ ਇੱਥੇ।
ਚੱਲ ਆ ਗਏ, ਗੌਰੀ ਕੇ ਪਾਸ ਜਾ ਕੇ ਆਤੇ हैं। ਆ ਜਾ ਆ ਜਾ।
ਕੀ ਨਾਮ ਸੀ ਪਾਲੀ ਇਹਦਾ?
ਪੂਦਨ, ਪੂਦਨ ਨਾਮ ਸੀ ਇਹਦਾ।
ਅੱਛਾ ਠੀਕ ਆ,
ਇਹ ਬੰਦਾ ਬਹੁਤ ਪੁਰਾਣਾ ਲੱਗਿਆ ਆਪਣੇ, ਇਹ ਹੁਣ ਲੱਗਿਆ ਨਹੀਂ ਵੈਸੇ ਹੁਣ।
ਠੀਕ ਆ, ਠੀਕ ਆ, ਠੀਕ।
ਹੂੰ
ਅੱਛਾ ਪਹਿਲਾਂ ਸੀਗਾ।
ਆ ਪੂਦਨ ਦੀ ਆ ਬੰਦਾ ਮਿਲਿਆ, ਉਹਦਾ ਭਾਈ ਇਹ ਲਾਲ ਦਾ ਜਿਹੜਾ ਪਾਉਂਦਾ ਲਾਲ, ਉਹਦਾ ਉਹਦਾ ਭਾਈ ਇਹ।
ਅੱਛਾ ਉਹਦਾ ਹਾਂ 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 ਇਹ ਨਹੀਂ ਆਉਂਦਾ ਨਾ ਹੁਣ।
ਇਹ ਨਹੀਂ ਆਪਣੇ, ਇਹ ਝੋਨਾ ਝੋਨਾ ਲਾਉਣੀ ਆਉਂਦਾ ਹੁੰਦਾ।
ਠੀਕ ਹੈ ਠੀਕ ਹੈ।
ਦੇਖੋ ਘਰ ਇੱਥੇ
ਹੂੰ ਹਾਂ, ਇਹ ਬੰਦਾ ਪੁਰਾਣਾ ਹੈ ਵੀ।
ਆਓ ਯਾਰ, ਅੱਡ ਅੱਡ ਬੰਦੇ ਆ। ਹਾਂ ਰੋਕ ਰੋਕ ਲਾ, ਜਰਾ ਮਿਲਣਾ ਹੈ। ਉਹ ਠੀਕ ਵਾ,
ਉਹ ਠੀਕ ਹੈ, ਠੀਕ ਹੈ, ਠੀਕ ਹੈ।
ਚਲੋ
ਆਤੇ हैं, ਬਸ ਆਤੇ हैं। ਸਭ ਨੂੰ ਕਹੀ ਚਲੋ ਆਤੇ हैं।
ਚਲੋ ਮਾਣ ਇਹ ਤੇਰੇ ਬੰਦੇ ਮਾਣ ਕਰਦੇ ਨਾ।
ਮੇਰਾ ਸ਼ਾਮ ਤੱਕ ਆਪਾਂ ਨੂੰ ਤਾਂ ਇਹੀ ਪਿੰਡ, ਸ਼ਾਮ ਤੱਕ ਇਹੀ ਪਿੰਡ ਬੰਦਾ ਕੱਢ ਹੋਣਾ ਆਪਣੇ ਦਾ।
ਦੇਖਦੇ ਆ ਮੌਕਾ ਕਿਵੇਂ ਆਊ।
ਇਹ ਇੱਕ ਪਿੰਡ ਦੇ ਹੀ ਆ ਬੰਦੇ ਸਾਰੇ ਇਹ ਆਪਣੇ ਦਾ। ਉਹਦੇ ਉਹੀ ਉਹਦਾ ਭਾਈ ਲੰਬੂ, ਗੌਰੀ ਦਾ ਭਾਈ ਉਹਦੇ।
ਅੱਛਾ ਆਹ ਖੜਾ। ਅੱਛਾ ਅੱਛਾ
ਹਾਂ
ਜੀ।
ਪਹੁੰਚ ਗਏ ਆਪਾਂ। ਹਾਂ ਬਈ, ਕਿੱਦਾਂ ਫੀਲ ਹੋ ਰਿਹਾ ਇੱਥੇ ਆ ਕੇ?
ਵਧੀਆ ਭਾਈ, ਮਾਨ ਤਾਨ ਕਰਦੇ ਬੰਦੇ ਯਾਰ।
ਹਾਂ, ਪੂਰਾ ਇੱਜ਼ਤ ਮਾਨ ਕਰ ਰਹੇ ਆ, ਖਿੱਚ ਖਿੱਚ ਕੇ ਲੈ ਕੇ ਜਾ ਰਹੇ ਆ।
ਕੈਸਾ ਹੈ?
खाना पीना बनाया हुआ है।
ਹੋਰ ਜੀ।
ਕੋਈ ਗੱਲ ਕੋਈ ਦਿੱਕਤ ਨਹੀਂ।
पहले का जाइए उसी का पास जी।
हाँ, उसी को बंदा लेके आ जाते हैं।
हाँ, पहले उसी का पास जाइए।
ਸਾਡੀ ਟੀਮ ਸਾਰੀ ਆ ਕੇ ਬੈਠ ਗਈ ਤੇ ਬਾਰੀ ਬਾਰੀ ਸਾਰੇ ਆ ਰਹੇ ਆ, ਜਿਹਨੂੰ ਜਿਹਨੂੰ ਪਤਾ ਲੱਗ ਰਿਹਾ ਵੀ ਸਰਦਾਰ ਹੁਣੀ ਆਏ ਹੋਏ ਆ, ਮਿਲਣ ਆ ਰਹੇ ਆ। ਉਹ ਤੇ ਸਾਡੇ ਬਾਈ ਹੁਣੀ।
ਨਾਲ ਉਹ ਪਿੰਡ ਦੇ ਉਹ ਕਿਤੇ ਹੋਰ ਆ, ਉਹ ਪਤਾ ਨਹੀਂ ਉਹ।
ਤੇ ਲਾਈਟ ਦੀ ਕਹਿੰਦੇ ਦਿੱਕਤ ਰਹਿੰਦੀ ਆ, ਤੇ ਸਾਡੇ ਲਈ ਸਪੈਸ਼ਲ ਜਨਰੇਟਰ ਲਿਆਏ ਆ ਤੇ ਦੋ ਪੱਖੇ ਲਾ ਰੱਖੇ ਇਹਨਾਂ ਨੇ। ਆ ਦੇਖੋ, ਉਹ ਬਸ ਯਾਰ, ਇੰਨਾ ਨਾ ਲੈ ਕੇ ਆਓ, ਅਸੀਂ ਖਾਵਾਂਗੇ ਕਿਵੇਂ?
ਆ ਲੋ, ਕੋਈ ਨਹੀਂ, ਮਾਨ
इतना इतना कुछ खाएंगे कैसे?
ਆਏ ਨਹੀਂ ਖਾਊਗਾ ਬੈਠਾ ਕਿਤੇ ਘਰ ਤੇਰਾ
इतना कुछ कैसे खाएंगे?
ਕੋਈ ਕੋਈ ਗੱਲ ਨੀ। ਲੱਕੀ ਦਾ ਘਰ।
ਉਹ ਨਾ ਯਾਰ, ਸਤਾਰਾਂ ਸਾਲ ਲਗਾਏ ਆ ਇਹਨਾਂ ਦੇ ਉਹ ਬਾਈ ਕੇ, ਤੇ ਉਹ ਦੱਸ ਰਿਹਾ ਬਾਈ ਪਾਲੀ ਨੂੰ ਤੇ ਹਰਿੰਦਰ ਨੂੰ, ਕਹਿੰਦਾ ਮੈਂ ਚੱਕਦਾ ਹੁੰਦਾ ਸੀ ਸਾਰਾ। ਉਹ ਦੱਸ ਰਿਹਾ, ਯਾਦ ਕਰ ਰਿਹਾ ਟਾਈਮ ਨੂੰ।
ਕੋਈ ਗੱਲ ਨੀ, ਚੱਲ ਠੀਕ ਆ, ਆ ਜਾ।
ਚਲੋ ਜੀ। ਅੰਕਿਤ ਕੁਮਾਰ।
ਲੋ ਜੀ, ਅਲੱਗ ਅਲੱਗ ਸਾਰੇ ਸਾਥੀ ਮਿੱਤਰਾਂ ਦੇ ਘਰੇ ਜਾ ਰਹੇ ਆ।
आओ
ਇਹ ਸਵਾਗਤ ਵਾਲੇ ਬੈਠੇ ਆ।
घूम लेंगे विदेशों में।
दो बीस।
हाँ, मैं आ जाऊँ ना।
माने बिजली का माने कुछ कारोबार हो रहा है, इस करके
ਹਾਂ ਟੀਮ।
हाँ, बता रहा था उसको, उसका हो गया कोई।
लाइन नहीं है।
ठीक है, ठीक है। ये पानी बढ़िया पीने को फिर ये नलके का।
ਜੀ, ਦੋ ਤਿੰਨ ਜਾਣੇ ਦੇ ਘਰ ਜਾਣ ਤੋਂ ਬਾਅਦ ਹੁਣ ਅੱਗੇ ਜਾਣ ਲੱਗੇ ਆ। ਪੰਜਾਬ ਚ ਉਹਨੂੰ ਸੁਨੱਖੀ बोलते हैं, तो उसके घर जाने लगे हैं अब।
पत्नी हो।
अब हम चले हैं चुल्लू के घर।
देख लो साढ़ा छह आदमी।
किसका, राकेश का है ये?
हाँ, राकेश का है।
कोई दिक्कत नहीं।
ਬਿਹਾਰ ਚ।
राकेश ने फोन लाया।
ਹਾਂ।
ए, कुर्सी उर्सी ना ला लिए।
ਉਹ ਨਹੀਂ ਨਹੀਂ ਬਾਬਾ, ਬਹਿਣਾ ਨਹੀਂ, ਬਹਿਣਾ ਨਹੀਂ ਕੋਈ।
ਨਹੀਂ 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 ਯਾਰ, ਫਿਰ ਅਸੀਂ ਸਫਰ
ओए ओ नहीं नहीं
यहाँ ठंडा लाने थोड़ा थोड़ा पी लेना जी।
ਯਾਰ, ਇੰਨਾ ਖਾਵਾਂਗੇ ਕਿਵੇਂ?
वो बेचारा थक गया तो पूरा थोड़ा मुंह उठा लेना जी, थोड़ा जा थोड़ा जा आने दो।
ਆਏ ਨਹੀਂ ਜਾ।
रखा उसने एक बाइक वाला का।
ਇੱਧਰ ਵੀ ਪੰਛੀਆਂ ਲਈ, ਕਬੂਤਰਾਂ ਲਈ ਇਹਨਾਂ ਨੇ ਬਣਾ ਕੇ ਲਾਏ ਹੋਏ ਆ।
ਚਲੋ ਆ ਜਾਓ।
ਆ ਸਾਡਾ ਯੂਟਿਊਬਰ ਬਰਾੜ।
ਮੈਨੂੰ ਵੀ ਲਿਆ ਵਿੱਚ। ਹਾਂਜੀ, ਬਿਹਾਰ ਚ ਪਹੁੰਚੇ ਆ, ਚਾਰ ਪੰਜ ਜਣਿਆਂ ਦੇ ਘਰੇ ਆਏ ਤੇ ਅੱਗੇ ਅੱਗੇ ਜਾ ਰਹੇ ਆ। ਤੇ ਪਿੰਡ ਦਾ ਵੀ ਗੱਲ ਕਰਦੇ ਆ ਵੀ ਵਾਟਰ ਬਾਕਸ ਦਾ ਕੀ ਹਿਸਾਬ ਕਿਤਾਬ ਆ, ਇੱਥੇ ਬਿਜਲੀ ਦੇ ਮੀਟਰਾਂ ਦਾ ਬਿਜਲੀ ਦਾ ਕੀ ਹਿਸਾਬ ਕਿਤਾਬ ਆ, ਤੇ ਉਹ ਵੀ ਤੁਹਾਨੂੰ ਸਾਰਾ ਦਿਖਾਵਾਂਗੇ ਵੀਡੀਓ 'ਚ। ਤੇ ਇੱਥੇ ਤੁਸੀਂ ਇੱਕ ਚੀਜ਼ ਦੇਖਿਓ ਵੀ ਬਹੁਤ ਜ਼ਿਆਦਾ ਲੋਕ ਨਾਲ ਆ ਕੇ ਸਵਾਗਤ ਕਰਦੇ ਆ, ਤੇ ਹਰੇਕ ਘਰੇ ਕੋਈ ਬਿਨਾਂ ਖਵਾਏ ਜਾਂ ਪਿਆਏ ਬਾ ਮੋੜਦੇ ਨਹੀਂਗੇ, ਵੀ ਉਹ ਕਹਿੰਦੇ ਭਲਾ ਇੱਕ ਘੁੱਟ ਪੀ ਕੇ ਜਾਇਓ ਸਾਡੇ ਘਰੇ, ਪੀ ਕੇ ਜਾਇਓ।
ਹੂੰ
ਮਗਰ ਬੱਲਬ ਆ ਮਾੜੇ ਜਿਹੜੇ ਆਪਣੇ ਪੰਜਾਬ 'ਚ ਕਹਿ ਰਹੇ ਆ ਵੀ ਸਮਾਰਟ ਮੀਟਰ ਲੱਗਣ ਨਹੀਂ ਦੇਣੇ, ਲੱਗਣ ਨਹੀਂ ਦੇਣੇ, ਤੇ ਆਹ ਦੇਖੋ ਬਿਹਾਰ 'ਚ ਆਲਰੇਡੀ ਮੀਟਰ ਲੱਗ ਚੁੱਕੇ ਆ
यही नंबर है प्रीपेड के।
ਚਿੱਪ ਵਾਲੇ।
ਤੇ ਚਿੱਪ ਵਾਲੇ ਮੀਟਰ ਆ, ਜਿੰਨਾ ਰੀਚਾਰਜ ਕਰੋਗੇ ਉਨੇ ਹੀ ਚੱਲਦੇ ਆ। ਵੀ ਇਹ ਕਹਿੰਦੇ ਆ ਵੀ ਅਸੀਂ ਸੌ ਦੋ ਸੌ ਰੁਪਏ ਦਾ ਰੀਚਾਰਜ ਕਰੀਏ, ਇੱਕ ਬੱਲਬ ਤੇ ਪੱਖਾ ਮਹੀਨਾ ਕੁ ਚੱਲ ਜਾਂਦੇ ਆ ਸਾਡੇ ਆਲਮੋਸਟ। ਬਾਹਲਾ ਯੂਜ਼ ਨਹੀਂ ਕਰਦੇ, ਥੋੜੀ ਮੋਟੀ ਬਿਜਲੀ ਯੂਜ਼ ਕਰਦੇ ਆ।
ਚਲੋ ਜੀ, ਆ ਜਾਓ।
ਤੇ ਬਿਹਾਰ 'ਚ ਮੀਟਰ ਲੱਗੇ ਆ ਪ੍ਰੀਪੇਡ, ਉਹਨਾਂ ਦੀ ਡਿਟੇਲ ਆ ਜੀ।
ਆਪਣੇ ਆਏ ਹੋਏ ਆ ਪਰ ਆਪਾਂ ਲੱਗਣ ਦਿੰਦੇ ਨਹੀਂ ਹਲੇ।
ਦੇਖੋ ਉਹਦੇ ਅਕਾਊਂਟ ਬੈਲੈਂਸ ਸ਼ੋ ਕਰ ਰਿਹਾ, ਰੀਚਾਰਜ ਅਮਾਉਂਟ ਸ਼ੋ ਕਰ ਰਿਹਾ। ਅਗਰ ਮਾਈਨਸ 'ਚ ਹੋ ਜੂ ਸੌ ਰੁਪਏ ਦੇ ਮਾਈਨਸ ਤੱਕ, ਪੰਜਾਹ ਰੁਪਏ ਮਾਈਨਸ ਤੱਕ ਮੀਟਰ ਚੱਲਦਾਗਾ, ਉਹ ਤੋਂ ਬਾਅਦ ਬੰਦ ਕਰ ਦਿੰਦੇ ਆ।
ਮੈਂ ਪੰਜਾਹ ਰੁਪਏ। ਹਾਂ,
ਇਹ ਹੈ ਪ੍ਰੀਪੇਡ ਮੀਟਰ ਜਿਹੜੇ ਲੱਗੇ ਆ ਬਿਹਾਰ 'ਚ, ਉਹਦਾ ਡਿਟੇਲ ਆ। ਆ ਇਹਨਾਂ ਦੇ ਪਿੰਡ ਦਾ ਸਰਪੰਚ ਆ।
ਬਿਜਲੀ ਫ੍ਰੀ।
नहीं,
ਇਹ ਸਬਸਿਡੀ ਵਗੈਰਾ ਹੈ ਬਿਜਲੀ ਪੇ? ਸਬਸਿਡੀ ਵਗੈਰਾ ਹੈ ਬਿਜਲੀ ਪੇ?
जी नहीं है। एग्रीकल्चर जो है जमीन के लिए जो होता है उसमें है सब्सिडी।
ਓਕੇ।
उसमें सौ रुपया में आप भर महीना यूज कीजिए, पचास पचास रुपया में भर महीना यूज। मोटर पंप जो
ਲਓ ਜੀ ਦੇਖੋ ਬਿਹਾਰ ਦੇ ਪਿੰਡ, ਤੇ ਆਪਾਂ ਉੱਪਰ ਛੱਤ ਤੇ ਆਏ ਆ। ਆ ਕਣਕ ਵੱਢੀ ਹੋਈ ਆ, ਹੜੰਬਿਆਂ ਨਾਲ ਕੱਢਣਗੇ। ਇਹ ਪਿੰਡ ਦਾ ਵਿਊ ਆ ਜੀ, ਚੈੱਕ ਕਰੋ।
का बनी तो सब राजकीय
हाँ गुड्डू भैया, कैसा लग रहा है यहाँ पे आके?
बहुत बढ़िया भाई।
ਹੈ ਜੀ ਬਿਹਾਰ ਚ ਤਮਾਕੂ ਦੇ ਬੂਟੇ
जिसको जितना क्षमता है।
अब इसका ज्यादा बनेगा।
ਦੇਖੋ,
जी जर्दा
कैसे
ਤਮਾਕੂ ਦੇ ਬੂਟੇ ਆ
बनेगा,
बनाते हैं इसको?
ਜਿਹੜੇ।
ये सूखेगा मशीन से।
ਕਿਵੇਂ ਬਣਾਉਂਦੇ ਆ ਇਹਨੂੰ, ਕਿਵੇਂ ਬਣਾਉਂਦੇ ਆ ਤਮਾਕੂ ਕੋ?
इसको तंबाकू है, इसको सुखा उखा कर और इसको कटिंग कटिंग करता है।
और सुकाई करना है, बिल्कुल छाया में करना है, धूप में नहीं करना।
जी ये धूप में नहीं, ये पूरा लूज हो जाएगा, गर्म हो जाएगा।
यही रखना छावे में, छाया में।
नहीं, ये इसके जहाँ पे लीगल है खेती कर सकते हैं आप, जहाँ सरकार से परमिशन लेनी पड़ती है?
नहीं, कोई परमिशन नहीं है, एकदम पूरा खुले जी ओपन है, कोई परमिशन नहीं है सरकार
ओपन ही काम है। ठीक है।
ठीक है।
से।
ये कैसे बीज डालना पड़ता है इसका?
इसमें बहुत मुनाफा है जी।
बीज डालना पड़ता है कैसे?
बीज डाल के थोड़ा पौधा होता है और
क्या रेट वगैरह क्या रहता है इसका?
ओके।
पौधा को चिपकाना पड़ता है।
ਪੰਦਰਾਂ ਵੀਹ ਹਜ਼ਾਰ ਕੁਇੰਟਲ।
पच्चीस सौ हो जाता है जी।
ठीक है।
ਓਕੇ।
तो बेचना कहाँ है इसको?
अपने आएगा व्यापारी।
अपने घर जी जी।
घर से लेके जाएगा?
इस इलाका में आगे पूरा यही खेती करता है, मशहूर है पूरे भारत में राजखंड। यहाँ से पाँच किलोमीटर दूर।
तभी ये बंदा तुम्हारा ज्यादा खाता है।
जी।
सब में अभी मक्का भाव हो गया।
ਇਹ ਹੈ ਜੀ ਪਿੰਡ ਦਾ ਵਾਟਰ ਬਾਕਸ, ਤੇ ਆਪਣੇ ਪੰਜਾਬ 'ਚ ਏਡੀਆਂ ਏਡੀਆਂ ਘਰਾਂ 'ਚ ਟੈਂਕੀਆਂ ਲੱਖ ਰੱਖੀਆਂ, ਤੇ ਇਹਨਾਂ ਨੂੰ ਪੁੱਛੋ ਪਾਣੀ ਦੀ ਵੇਸਟੇਜ ਤੇ ਪਾਣੀ ਦੀ ਕਦਰ ਕੀ ਚੀਜ਼ ਆ। ਤੇ ਇਹ ਟੈਂਕੀ ਤੇ ਕਹਿੰਦੇ ਆ ਵਾਟਰ ਬਾਕਸ ਬਣਾਉਣ ਤੇ ਪੰਦਰਾਂ ਲੱਖ ਰੁਪਏ ਦਾ ਖਰਚਾ ਆਇਆਗਾ। ਤੇ ਇੱਥੇ ਆਹ ਪਿੰਡ ਦੇ ਮੁਖੀਆ ਜੀ ਆ। ਇੱਥੇ ਬਾਰਾਂ ਪਿੰਡਾਂ ਦੀ ਇੱਕ ਪੰਚਾਇਤ, ਇੱਕ ਸਰਪੰਚ ਬਣਦਾ, ਤੇ ਇੱਕ ਪਿੰਡ 'ਚ ਜੋ ਮੁਖੀਆ ਕਿਹਾ ਜਾਂਦਾ ਉਹ ਵਾਰਡ ਦਾ ਪ੍ਰਧਾਨ ਕਹਿੰਦੇ ਆ ਜਾਂ ਮੁਖੀਆ ਕਹਿੰਦੇ ਆ, ਤੇ ਬਾਰਾਂ ਪਿੰਡਾਂ ਦਾ ਇੱਕ ਸਰਪੰਚ ਆ। ਸਾਡਾ ਇੰਨਾ ਮਾਣ ਤਾਨ ਕੀਤਾ, ਸਾਡਾ ਵੀ ਹੱਕ ਬਣਦਾ ਸੀ ਇਹਨਾਂ ਲਈ ਚੀਜ਼ਾਂ ਲੈ ਕੇ ਆਉਂਦਾ, ਤੇ ਅਸੀਂ ਵੀ ਇਹਨਾਂ ਬੱਚਿਆਂ ਲਈ ਲੈ ਆਏ ਆ। ਇਹ ਬੱਚੇ ਖੁਸ਼ ਆ ਪੂਰੇ। ਚੱਲਦੇ ਆ ਦਰਭੰਗਾ, ਉੱਥੇ ਸਾਡੇ ਦੂਜੇ ਸਾਥੀ ਮਿੱਤਰ ਦੇ ਬੰਦੇ ਨੇ, ਹੁਣ ਉਹਨਾਂ ਕੋਲ ਚੱਲਦੇ ਆ। ਆ ਜਾਓ ਬਾਈ। ਇਹ ਅਚਾਰ ਦੀ ਢੋਲੀ ਦਿੱਤੀ ਉਹਨਾਂ ਨੇ ਗਿਫਟ ਚ, ਕਹਿੰਦੇ ਬਹੁਤ ਅੱਛਾ ਅਚਾਰ ਬਣਾਇਆ ਹੈਗਾ। ਤੇ ਹੁਣ ਆਪਾਂ ਅਲਵਿਦਾ ਕਹਿੰਦੇ ਆ ਪਿੰਡ ਨੂੰ ਤੇ ਅੱਗੇ ਨਿਕਲਦੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਲਈ।
ਸਾਰਿਆਂ ਦਾ ਬਹੁਤ ਸੇਵਾ ਕੀਤੀ ਸਾਰਿਆਂ ਨੇ।
ਚਲੋ ਠੀਕ ਹੈ ਜੀ।
ਠੀਕ ਹੈ, ਠੀਕ ਹੈ, ਓਕੇ।
ਚਲੋ।
ਚਲੋ।
ਉਹ ਦਰਭੰਗਾ ਨੇੜੇ ਤਾਂ ਹੈਗਾ ਤੁਹਾਡਾ।
ਉਹ ਕੋਈ ਨਹੀਂ ਜਾ ਵੜਨਾ। ਉਹ ਠੀਕ ਹੈ, ਠੀਕ ਹੈ।
ਠੀਕ ਹੈ ਜੀ।
ਆ ਜੀ, ਹੁਣ ਤੂੰ ਬਾਹਲੀ ਛੁੱਟੀਆਂ ਨਾ ਕਰ।
ਟਾਈਮ ਨਾਲ ਹੁਣ।
ਤੈਨੂੰ ਵਿਆਹ ਦੇਖਣ ਨੂੰ ਭੇਜਿਆ ਸੀ, ਤੈਨੂੰ ਵਿਆਹ ਦੇਖ ਲਿਆ, ਤੂੰ ਆ ਜਾ ਹੁਣ।
ਹਾਂ, ਘਰ ਚ ਕਿੰਨਾ ਪਤਾ।
ਇਹ ਘਰ ਤੇ ਬੰਦਾ, ਤੂੰ ਵੀ ਆ ਜਾ, ਤੂੰ ਵੀ ਠੀਕ ਦਾ ਇਹਦਾ ਤੈਨੂੰ ਹੁਣ ਹੀ ਸੱਟ ਲੈਣਾ ਗੱਡੀ ਦੇਖ ਲੈ।
ਆ ਜਾ ਨਾਲ ਹੀ ਹੁਣ।
ਆ ਜਾ, ਤੈਨੂੰ ਉਡੀਕਦਾ ਉਹ।
ਠੀਕ ਹੈ ਜੀ। ਇਹ ਬੰਦਾ ਥੋੜਾ ਡਾਊਨ ਆ।
ਠੀਕ ਹੈ।
ਗੇਟ ਖੋਲੋ।
ਉਹ ਕੋਈ ਨਹੀਂ, ਉਹ ਨਹੀਂ, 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 ਉਹ ਇਹ ਕੰਮ ਨਹੀਂ ਕਰਨਾ ਉਹਨੇ ਭਰਾ,
ਉਹ ਨਹੀਂ, ਨਹੀਂ। ਉਹ ਨਹੀਂ।
ਉਹ ਨਹੀਂ।
ਉਹ ਨਹੀਂ, ਨਹੀਂ, ਉਹ ਕੋਈ ਨਹੀਂ।
ਉਹ ਨਹੀਂ।
ਉਹ ਨਹੀਂ।
ਮਾਣ ਹੁੰਦਾ ਬਹੁਤ।
कपड़ा लत्ता कितना था चारों आदमी का, पांचों का।
ਉਹ ਕੋਈ ਗੱਲ ਉਹ ਬਹੁਤ ਮਾਣ ਕੀਆ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ।
ये गलत बात।
ਬਹੁਤ ਮਾਣ ਕੀਆ।
ਚਲੋ ਠੀਕ ਵਾ।
ਚੱਲ ਠੀਕ ਆ, ਠੀਕ ਹੈ, ਠੀਕ। ਕਬ ਆਣਾ ਹੈ ਤੂਨੇ? ਚਾਵਲ ਮੌਕੇ ਵਾਹ, ਕੋਈ ਗੱਲ ਨਹੀਂ, ਕਰ ਲੈ ਕੰਮ, ਕਰ ਲੈ। ਚੱਲ ਠੀਕ ਆ, ਹੁਕਮ, ਠੀਕ ਹੈ, ਠੀਕ ਹੈ, ਠੀਕ ਹੈ।
ਚਲੋ ਬੜਾ ਹੁਆ।
ਬਹੁਤ ਇੱਥੇ ਆ ਕੇ ਵਧੀਆ ਲੱਗਿਆ।
ਬੜਾ ਮਾਣ ਮਹਿਸੂਸ ਹੋਇਆ।
ਬਹੁਤ ਮਾਣ ਕੀਤਾ ਬਹੁਤ ਯਾਰ।
ਘੱਟ ਕੰਮ ਨਹੀਂ।
ਨਹੀਂ, ਮਾਣ ਮਹਿਸੂਸ।
ਹੋਣਾ ਹੀ ਆ, ਮਾਣ ਕੀਤਾ ਬਹੁਤ ਇਹਨਾਂ ਨੇ। ਇਹ ਆ ਬਿਹਾਰ ਦੇ ਪਿੰਡ। ਤੇ ਦੇਖੋ, ਤੇਜ਼ ਹਵਾਵਾਂ ਚੱਲ ਰਹੀਆਂ ਬਾਹਰ, ਰੇਤਾ ਮਿੱਟੀ ਉੱਡ ਰਿਹਾ। ਇਹ ਕਹਿੰਦੇ ਚੱਲਦੀਆਂ ਹੀ ਰਹਿੰਦੀਆਂ ਤੇ ਲਾਈਟ ਖਰਾਬ ਹੋ ਜਾਏ ਤੇ ਜਲਦੀ ਠੀਕ ਨਹੀਂ ਹੁੰਦੀ, ਪ੍ਰੋਬਲਮ ਰਹਿੰਦੀ ਰਹਿੰਦੀ ਹੈ ਫਿਰ। ਦੇਖੋ ਘਰ ਕਿੱਦਾਂ ਦੇ ਬਣੇ ਹੋਏ ਆ ਲੋਕਾਂ ਦੇ। ਦੇਖੋ, ਇਦਾਂ ਦੇ ਘਰਾਂ 'ਚ ਲੋਕ ਰਹਿੰਦੇ ਆ ਇੱਥੇ। ਦੁੱਧ ਦਾ ਰੇਟ ਕੀ ਕਹਿੰਦੇ ਸੀਗੇ? ਇੱਕ ਸੌ ਮੱਝ ਦਾ ਦੁੱਧ ਇੱਥੇ ਇੱਕ ਸੌ ਦਸ ਰੁਪਈਏ ਤੇ ਗਾਂ ਦਾ ਤੀਹ ਤੀਹ ਬੱਤੀ ਗਿਆ ਸੀ ਯਾਰ।
ਮੱਝ ਦਾ ਇੱਕ ਸੌ ਦਸ ਰੁਪਏ, ਗਾਂ ਦਾ ਸੱਠ ਪੈਂਹਠ ਰੁਪਏ, ਸੱਠ ਪੈਂਹਠ। ਹਾਂ, ਵਧੀਆ ਜੇ ਗਾਂ ਹੈ ਤਾਂ ਸੱਠ ਪੈਂਹਠ ਤੱਕ ਦਾ ਉਹਦਾ।
ਅੱਛਾ, ਤੇਜ਼ ਹਵਾਵਾਂ ਚੱਲ ਰਹੀਆਂ, ਉਹ ਪੱਠੇ ਤੇ ਦੇਖੋ ਰੇਤਾ ਉੱਡਿਆ ਫਿਰਦਾ।
ਚੱਲ ਚੱਲ ਛੱਡ ਛੱਡ ਛੱਡ, ਰਹਿਣ ਦੇ ਤੂੰ, ਰਹਿਣ ਦੇ, ਰਹਿਣ ਦੇ।
ਆ ਬਿਹਾਰ ਚ ਦੇਖੋ ਵਿਆਹ, ਆ ਗੱਡੀਆਂ ਤੁਹਾਨੂੰ ਸਾਊਂਡ ਵਾਲੀਆਂ ਗੱਡੀਆਂ ਬਹੁਤ ਜ਼ਿਆਦਾ ਦਿਸਣਗੀਆਂ। ਇਹਨਾਂ 'ਚ ਸਾਊਂਡ ਬਹੁਤ ਜ਼ਿਆਦਾ ਚੱਲਦਾ,
ਲੱਦੀ ਹੋਈ ਆ ਉਹ ਵਿਆਹ ਆ, ਇੰਜੋਏ ਕਰਨ ਦੇ।
ਗੱਡੀ ਹਿਲਾ ਦਿੰਦੀ ਆ ਇੱਕ ਵਾਰ ਜਦੋਂ ਕੋਲ ਦੀ ਲੰਘਦੀ ਆ।
ਉਹ ਵਾਹ।